PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਅੱਜ ਦਾ ਸੂਰਜ ਰੂਸ ਦੇ ਲਈ ਨਿਰਾਸ਼ਾ ਦੀ ਕਿਰਨ ਲੈ ਕੇ ਨਿਕਲਿਆ। ਕਿਉਂ? ਕਿਉਂਕਿ ਰੂਸ ਦੇ ਵਿੱਚੋਂ ਭਿਅੰਕਰ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਰਸ਼ੀਆ ਦੇ ਵਿੱਚ ਜ਼ਬਰਦਸਤ ਭੁਚਾਲ ਆਇਆ ਹੈ, ਜਿਸ ਦੀ ਰੈਕਟਰ ਸਕੇਲ ਦੇ ਉੱਤੇ ਤੀਬਰਤਾ ਅੱਠ ਦਸ਼ਮਲਵ ਅੱਠ ਦੱਸੀ ਗਈ ਸੀ ਤੇ ਇਸੇ ਕਰਕੇ ਇਸ ਪੋਸਟਰ ਨੂੰ ਦੇਖ ਕੇ ਤੁਹਾਨੂੰ ਸਮਝ ਵੀ ਲੱਗ ਗਿਆ ਹੋਵੇਗਾ ਕਿ ਅਸੀਂ ਵੀਡੀਓ ਕਿਸ ਬਾਰੇ ਦਿਖਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਸ ਭਿਅੰਕਰ ਭੁਚਾਲ ਨੇ ਰਸ਼ੀਆ ਦਾ ਕਿੰਨਾ ਨੁਕਸਾਨ ਪਹੁੰਚਾਇਆ। ਜ਼ਬਰਦਸਤ ਭੁਚਾਲ ਆਇਆ, ਰੈਕਟਰ ਸਕੇਲ ਦੇ ਉੱਤੇ ਜੋ ਭੁਚਾਲ ਹੈ ਉਹਦੀ ਤੀਬਰਤਾ ਅੱਠ ਦਸ਼ਮਲਵ ਅੱਠ ਦੱਸੀ ਜਾ ਰਹੀ ਹੈ। ਭਿਅੰਕਰ ਤਸਵੀਰਾਂ ਸਾਹਮਣੇ ਆਈਆਂ ਨੇ, ਪੂਰੇ ਤਰੀਕੇ ਦੇ ਨਾਲ ਰੂਸ ਦੀ ਧਰਤੀ ਹਿੱਲਦੀ ਹੋਈ ਨਜ਼ਰ ਆਈ ਹੈ। ਰੂਸ ਦੇ ਵਿੱਚ ਭੁਚਾਲ ਆਇਆ ਤੇ ਇਸ ਦੇ ਨਾਲ ਹੀ ਜਿਹੜੇ ਕੋਸਟਲ ਏਰੀਆਜ਼ ਨੇ ਰਸ਼ੀਆ ਦੇ, ਭਾਵੇਂ ਉਸ ਤੋਂ ਇਲਾਵਾ ਹੋਰ ਵੀ ਕਈ ਮੁਲਕਾਂ ਦੇ, ਉੱਥੇ ਸੁਨਾਮੀ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਇਹ ਚੇਤਾਵਨੀ ਨਾ ਸਿਰਫ ਰੂਸ ਦੇ ਵਿੱਚ ਬਲਕਿ ਸਭ ਤੋਂ ਜ਼ਿਆਦਾ ਨੁਕਸਾਨ ਜਿਹਨੂੰ ਹੋ ਸਕਦਾ ਉਹ ਹੋ ਸਕਦਾ ਜਾਪਾਨ ਨੂੰ। ਜਾਪਾਨ ਦੇ ਵਿੱਚ ਸੁਨਾਮੀ ਆਉਣ ਦਾ ਖਦਸ਼ਾ ਜਤਾਇਆ ਗਿਆ, ਸੁਨਾਮੀ ਦਾ ਅਲਰਟ ਜਾਰੀ ਕੀਤਾ ਗਿਆ ਜਾਪਾਨ ਦੇ ਵਿੱਚ। ਇਸ ਤੋਂ ਇਲਾਵਾ ਜਿਹੜੇ ਵੈਸਟਰਨ ਕੰਟਰੀਜ਼ ਨੇ ਉਹਨਾਂ ਦੀ ਜੇਕਰ ਗੱਲ ਕਰੀਏ, ਵੈਸਟਰਨ ਕੰਟਰੀਜ਼ ਦੇ ਜਿਹੜੇ ਕੋਸਟਲ ਏਰੀਆਜ਼ ਨੇ, ਭਾਵੇਂ ਉਹ ਕੈਨੇਡਾ ਦੇ ਕੁਝ ਕੋਸਟਲ ਏਰੀਆ ਹੋਣ ਜਾਂ ਫਿਰ ਅਮਰੀਕਾ ਦੇ ਕੁਝ ਕੋਸਟਲ ਏਰੀਆ ਹੋਣ, ਉਹਨਾਂ ਦੇ ਵਿੱਚ ਵੀ ਸੁਨਾਮੀ ਦਾ ਅਲਰਟ ਜਾਰੀ ਕੀਤਾ ਗਿਆ। ਇਸੇ ਕਰਕੇ ਤੁਹਾਨੂੰ ਅਸੀਂ ਇਹ ਦਿਖਾ ਰਹੇ ਹਾਂ ਰੂਸ ਦੇ ਵਿੱਚ ਭਿਅੰਕਰ ਭੁਚਾਲ ਤੇ ਸੁਨਾਮੀ ਦਾ alert, tsunami war tsunami warning in Japan, U S A and Canada. ਤਾਂ ਜ਼ਬਰਦਸਤ ਭੁਚਾਲ ਆਇਆ ਤੇ ਕਿੱਥੇ ਭੁਚਾਲ ਆਇਆ ਤੇ ਕਿੰਨਾ ਨੁਕਸਾਨ ਹੋਇਆ ਉਹਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਜਿਹੜਾ ਰੂਸ ਦਾ ਇੱਕ ਏਰੀਆ ਹੈਗਾ ਵਾ ਉਸ ਦੇ ਵਿੱਚ ਇਹ ਭੁਚਾਲ ਆਇਆ ਤੇ ਉਸ ਰੂਸ ਦੇ ਏਰੀਆ ਦਾ ਨਾਮ ਹੈਗਾ ਜਿੱਥੇ ਇਹ ਭੁਚਾਲ ਨੇ ਆਪਣੀ ਤਬਾਹੀ ਮਚਾਈ ਹੈ, ਕਾਮਚਟਕਾ। ਕਾਮਚਟਕਾ ਏਰੀਆ ਹੈ ਰਸ਼ੀਆ ਦਾ, ਉੱਥੇ ਰੂਸ ਦੇ ਵਿੱਚ ਕਾਫੀ ਤੀਬਰਤਾ ਦਾ ਭੁਚਾਲ ਆਇਆ ਤੇ ਤਸਵੀਰਾਂ ਇਸ ਵਕਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਜੋ ਇਮਾਰਤ ਹੈ ਪੂਰੇ ਤਰੀਕੇ ਦੇ ਨਾਲ ਕੰਬਦੀ ਹੋਈ ਦਿਖਾਈ ਦੇ ਰਹੀ ਹੈ ਤੇ ਜੋ ਇਮਾਰਤ ਹੈ ਉਹਦੇ ਉੱਪਰਲੇ ਪਾਸਿਓਂ ਕੁਝ ਸਮਾਨ ਵੀ ਡਿੱਗਦਾ ਹੋਇਆ ਦਿਖਾਈ ਦੇ ਰਿਹਾ, ਜਿਸ ਤਰੀਕੇ ਦੇ ਨਾਲ ਇਮਾਰਤ ਢਹਿ ਢੇਰੀ ਹੋ ਰਹੀ ਹੋਵੇ। ਤੇ ਇਸ ਤੋਂ ਇਲਾਵਾ ਜਾਪਾਨ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ। ਇਸ ਕਰਕੇ ਜਾਪਾਨ ਦੇ ਲੋਕਾਂ ਨੂੰ, ਅਮਰੀਕਾ ਦੇ ਲੋਕਾਂ ਨੂੰ ਤੇ ਨਾਲ ਦੀ ਨਾਲ ਕੈਨੇਡਾ ਦੇ ਲੋਕਾਂ ਨੂੰ ਵੀ ਅਲਰਟ ਜਾਰੀ ਕੀਤਾ ਗਿਆ ਤੇ ਕਿਹਾ ਗਿਆ ਕਿ ਕੋਸਟਲ ਏਰੀਆ ਤੋਂ ਦੂਰ ਹੋ ਜਾਓ। ਜਿਸ ਤਰੀਕੇ ਨਾਲ ਰੂਸ ਦੇ ਵਿੱਚ ਭਿਅੰਕਰ ਭੁਚਾਲ ਆਇਆ, ਜ਼ਬਰਦਸਤ ਤਰੀਕੇ ਨਾਲ ਧਰਤੀ ਕੰਬੀ ਹੈ, ਕਈ ਇਮਾਰਤਾਂ ਨੂੰ ਭਾਰੀ ਨੁਕਸਾਨ ਪਹੁੰਚਿਆ। ਅੱਠ ਪੁਆਇੰਟ ਅੱਠ ਦੀ ਤੀਬਰਤਾ ਦਾ ਇਹ ਭੁਚਾਲ ਸੀਗਾ। ਸਮੁੰਦਰ ਦੇ ਵਿੱਚ ਉੱਚੀਆਂ ਉੱਚੀਆਂ ਲਹਿਰਾਂ ਉੱਠ ਰਹੀਆਂ ਨੇ। ਇਹਨਾਂ ਲਹਿਰਾਂ ਦੀ ਉਚਾਈ ਬਾਰਾਂ ਤੋਂ ਲੈ ਕੇ ਪੰਦਰਾਂ ਫੁੱਟ ਉੱਚੀ ਦੱਸੀ ਜਾ ਰਹੀ ਹੈ। ਜਾਪਾਨ ਦੇ ਵਿੱਚ ਸੁਨਾਮੀ ਦਾ ਅਲਰਟ ਜਾਰੀ ਕੀਤਾ ਗਿਆ, ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ। ਜਾਪਾਨ ਦਾ ਫੁਕੂਸ਼ਿਮਾ ਪਾਵਰ ਪਲਾਂਟ ਖਾਲੀ ਕਰਵਾ ਲਿੱਤਾ ਗਿਆ। ਜਿੰਨੇ ਵੀ ਉੱਥੇ ਮੁਲਾਜ਼ਮ ਕੰਮ ਕਰ ਰਹੇ ਸੀ ਉਹਨਾਂ ਨੂੰ ਪਾਵਰ ਪਲਾਂਟ ਤੋਂ ਬਾਹਰ ਕੱਢ ਕੇ ਉੱਚੀਆਂ ਥਾਵਾਂ ਤੇ ਭੇਜ ਦਿੱਤਾ ਗਿਆ, ਕਿਉਂਕਿ ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਵੀ ਜਦੋਂ ਜਾਪਾਨ ਦੇ ਵਿੱਚ ਸੁਨਾਮੀ ਆਈ ਸੀ ਤਾਂ ਸਭ ਤੋਂ ਵੱਧ ਜਿਹੜਾ ਨੁਕਸਾਨ ਹੋਇਆ ਸੀ ਉਹ ਫੁਕੂਸ਼ਿਮਾ ਸ਼ਹਿਰ ਨੂੰ ਹੀ ਹੋਇਆ ਸੀ।
ਤੇ ਉਸੇ ਫੁਕੂਸ਼ੀਮਾ ਸ਼ਹਿਰ ਦੇ ਕੋਸਟਲ ਏਰੀਆ ਦੇ ਵਿੱਚ ਫੁਕੂਸ਼ੀਮਾ ਪਾਵਰ ਜੋ ਪਾਵਰ ਪਲਾਂਟ ਬਣਿਆ ਹੋਇਆ ਹੈ, ਉਸ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ ਸੀ, ਹੁਣ ਵੀ ਨੁਕਸਾਨ ਪਹੁੰਚਣ ਦਾ ਖਦਸ਼ਾ। ਇਸੇ ਕਰਕੇ ਜੋ ਵਰਕਰ ਨੇ ਉਹਨਾਂ ਨੂੰ ਫੁਕੂਸ਼ੀਮਾ ਪਾਵਰ ਪਲਾਂਟ ਤੋਂ ਬਾਹਰ ਕੱਢ ਲਿੱਤਾ ਗਿਆ। ਅਮਰੀਕਾ ਦੇ ਸਮੁੰਦਰੀ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ। ਕੈਨੇਡਾ ਦੇ ਕੋਸਟਲ ਇਲਾਕੇ ਵੀ ਅਲਰਟ ਤੇ ਨੇ। ਇਸ ਤੋਂ ਇਲਾਵਾ ਲੋਕਾਂ ਨੂੰ ਸਮੁੰਦਰ ਤੋਂ ਦੂਰ ਰਹਿਣ ਦੀ ਹਦਾਇਤ ਕੀਤੀ ਗਈ ਹੈ। ਜਨਤਾ ਨੂੰ ਉੱਚੀਆਂ ਥਾਵਾਂ ਤੇ ਜਾਣ ਦੇ ਲਈ ਕਹਿ ਦਿੱਤਾ ਗਿਆ। ਤਾਂ ਛੇਤੀ ਤੋਂ ਛੇਤੀ ਜਨਤਾ ਨੂੰ ਕਿਹਾ ਗਿਆ ਹੈ ਕਿ ਉੱਚੀਆਂ ਥਾਵਾਂ ਤੇ ਚਲੇ ਜਾਓ। ਇਸ ਤੋਂ ਇਲਾਵਾ ਹੁਣ ਅਸੀਂ ਤੁਹਾਨੂੰ ਆਪਣੀ ਕੰਪਿਊਟਰ ਸਕਰੀਨ ਦੇ ਉੱਤੇ ਵੀ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦਾ ਕਿੱਥੇ ਭੁਚਾਲ ਆਇਆ ਹੈ। ਤਾਂ ਇਹ ਤੁਹਾਨੂੰ ਕੰਪਿਊਟਰ ਸਕਰੀਨ ਇਸ ਵਕਤ ਆਪਣੀ ਸਕਰੀਨ ਦੇ ਉੱਤੇ ਦਿਖਾਈ ਦੇ ਰਹੀ ਹੋਵੇਗੀ। ਇੱਥੇ ਜੇਕਰ ਆਪਾਂ ਰਸ਼ੀਆ ਦਾ ਮੈਪ ਖੋਲ ਲੈਂਦੇ ਆ, ਤਾਂ ਜਦੋਂ ਤੁਸੀਂ ਰਸ਼ੀਆ ਦਾ ਮੈਪ ਖੋਲਦੇ ਹੋ, ਇਹ ਹੈ ਰਸ਼ੀਆ ਮੁਲਕ ਤੇ ਇਸ ਦਾ ਇਹ ਹੈ ਏਰੀਆ ਕਾਮਚਟਕਾ ਏਰੀਆ। ਇਹ ਜੋ ਤੁਹਾਨੂੰ ਦਿਖਾਈ ਦੇ ਰਿਹਾ ਇਲਾਕਾ, ਇਹ ਹੈ ਕਾਮਚਟਕਾ ਏਰੀਆ। ਇਸ ਥਾਂ ਦੇ ਉੱਤੇ, ਇਸ ਥਾਂ ਦੇ ਨਜ਼ਦੀਕ ਕੇਂਦਰ ਦੱਸਿਆ ਗਿਆ ਹੈ ਭੁਚਾਲ ਦਾ। ਇਸੇ ਥਾਂ ਦੇ ਉੱਤੇ ਸਭ ਤੋਂ ਪਹਿਲਾਂ ਰੂਸ ਦੀ ਧਰਤੀ ਕੰਬੀ ਸੀ। ਇਸ ਧਰਤੀ ਨੂੰ ਕੰਬਣ ਤੋਂ ਬਾਅਦ ਜਿਹੜੀ ਸਮੁੰਦਰ ਦੇ ਵਿੱਚ ਹਲਚਲ ਪੈਦਾ ਹੋਈ ਹੈ, ਤਾਂ ਇਸ ਇਲਾਕੇ ਦੇ ਤਿੰਨ ਪਾਸੇ ਸਮੁੰਦਰ ਹੈ, ਤਾਂ ਤਿੰਨੇ ਪਾਸੇ ਜ਼ਬਰਦਸਤ ਸਪੀਡ ਦੇ ਨਾਲ ਲਹਿਰਾਂ ਵਗਣੀਆਂ ਸ਼ੁਰੂ ਹੋ ਗਈਆਂ ਨੇ। ਹੁਣ ਇਹ ਲਹਿਰਾਂ ਕਿੱਥੇ ਕਿੱਥੇ ਜਾ ਰਹੀਆਂ ਨੇ? ਆਹ ਦੇਖੋ, ਇਹ ਆ ਗਿਆ ਰਸ਼ੀਆ। ਰਸ਼ੀਆ ਇਹ ਹੈਗਾ ਵਾ ਕਾਮਚਟਕਾ ਇਲਾਕਾ ਰਸ਼ੀਆ ਦਾ। ਇਸ ਥਾਂ ਦੇ ਉੱਤੋਂ ਲਹਿਰਾਂ ਗਈਆਂ। ਇਸ ਥਾਂ ਦੇ ਉੱਤੋਂ ਸਭ ਤੋਂ ਪਹਿਲਾਂ ਤੁਸੀਂ ਆਹ ਦੇਖ ਸਕਦੇ ਹੋ ਜਾਪਾਨ। ਜਦੋਂ ਜਾਪਾਨ ਦਾ ਇਹ ਹੈ ਟੋਕੀਓ, ਇਹਦੀ ਰਾਜਧਾਨੀ। ਫਿਰ ਇਸ ਤੋਂ ਬਾਅਦ ਜਿਹੜਾ ਇੱਕ ਪਾਵਰ ਜਿਹੜਾ ਹੋਏਗਾ ਖਾਲੀ ਕਰਾਇਆ ਗਿਆ ਹੈ, ਉਹ ਫੁਕੂਸ਼ੀਮਾ ਨਿਊਕਲੀਅਰ ਪਲਾਂਟ ਜਿਹੜਾ ਖਾਲੀ ਕਰਾਇਆ ਗਿਆ ਹੈ। ਆਹ ਦੇਖੋ, ਫੁਕੂਸ਼ੀਮਾ ਸ਼ਹਿਰ ਆ ਗਿਆ, ਬਿਲਕੁਲ ਇਸ ਦੇ ਨਜ਼ਦੀਕ ਹੀ ਇਹ ਇੱਥੇ ਹੈ ਪਾਵਰ ਪਲਾਂਟ। ਇਸ ਪਾਵਰ ਪਲਾਂਟ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਕੰਮ ਕਰਦੇ ਸੀ, ਉਹਨਾਂ ਨੂੰ ਵੀ ਦੂਰ ਇਲਾਕਿਆਂ ਦੇ ਵਿੱਚ ਭੇਜ ਦਿੱਤਾ ਗਿਆ ਹੈ। ਉਰੇ ਆਪਾਂ ਦੇਖ ਵੀ ਲੈਂਦੇ ਹਾਂ ਕਿਹੜੀ ਜਗ੍ਹਾ ਤੇ ਹੈ। ਤਾਂ ਇਹ ਤੁਹਾਨੂੰ ਅਸੀਂ ਇਸ ਵਕਤ ਜਾਪਾਨ ਦਾ ਉਹ ਇਲਾਕਾ ਦਿਖਾ ਰਹੇ ਹਾਂ ਜਿਸ ਨੂੰ ਖਤਰਾ ਬਣਿਆ ਹੋਇਆ। ਫੁਕੂਸ਼ੀਮਾ ਪਾਵਰ ਪਲਾਂਟ ਇਸੇ ਥਾਂ ਦੇ ਉੱਤੇ ਹੈ ਬਣਿਆ ਹੋਇਆ। ਇਸ ਥਾਂ ਦੇ ਉੱਤੇ ਪਹਿਲਾਂ ਵੀ ਕਾਫੀ ਜ਼ਿਆਦਾ ਤਬਾਹੀ ਆਈ ਸੀ, ਹੁਣ ਵੀ ਤਬਾਹੀ ਆਉਣ ਦਾ ਖਦਸ਼ਾ ਹੈ। ਇਸ ਕਰਕੇ ਇਸ ਇਲਾਕੇ ਨੂੰ, ਜਾਪਾਨ ਦੇ ਇਲਾਕੇ ਨੂੰ ਖਾਲੀ ਕਰਾ ਲਿੱਤਾ ਗਿਆ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਕਿ ਹਜ਼ਾਰਾਂ ਕਿਲੋਮੀਟਰ ਦੀ ਦੂਰੀ ਹੈ। ਇਹ ਹੈ ਜਾਪਾਨ ਦਾ ਜਿੱਥੇ ਨਿਊਕਲੀਅਰ ਪਲਾਂਟ ਲੱਗਿਆ ਹੋਇਆ ਤੇ ਇਹ ਹੈ ਇਲਾਕਾ ਉਹ ਜਿੱਥੇ ਭੁਚਾਲ ਦਾ ਕੇਂਦਰ ਦੱਸਿਆ ਜਾ ਰਿਹਾ ਹੈ। ਤਾਂ ਹਜ਼ਾਰਾਂ ਕਿਲੋਮੀਟਰ ਦੀ ਦੂਰੀ ਹੈ। ਹੁਣ ਤੁਹਾਨੂੰ ਹੋਰ ਦੂਸਰੇ ਪਾਸੇ ਵੀ ਦਿਖਾਉਂਦੇ ਆ, ਜਿਹਨੂੰ ਆਪਾਂ ਵੈਸਟਰਨ ਕੰਟਰੀਜ਼ ਕਹਿੰਦੇ ਆ, ਅਮਰੀਕਾ ਹੋ ਗਿਆ ਤੇ ਇਸ ਤੋਂ ਇਲਾਵਾ ਕੈਨੇਡਾ ਹੋ ਗਿਆ। ਹੁਣ ਆਹ ਦੇਖੋ ਰਸ਼ੀਆ, ਇਸ ਥਾਂ ਦੇ ਉੱਤੇ ਜਦੋਂ ਜ਼ਬਰਦਸਤ ਭੁਚਾਲ ਦੇ ਨਾਲ ਧਰਤੀ ਕੰਬੀ ਹੈ ਤਾਂ ਇਸ ਥਾਂ ਦੇ ਉੱਤੇ ਵੀ ਲਹਿਰਾਂ ਵਗਣੀਆਂ ਸ਼ੁਰੂ ਹੋ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਅਗਲੇ ਕੁਝ ਘੰਟਿਆਂ ਦੇ ਵਿੱਚ ਜਿਹੜੀਆਂ ਸੁਨਾਮੀ ਵਾਲੀਆਂ ਲਹਿਰਾਂ ਨੇ ਉਹ ਅਮਰੀਕਾ ਦੇ ਤਟਾਂ ਨੂੰ ਵੀ ਛੂਹ ਸਕਦੀਆਂ ਨੇ। ਤਾਂ ਇਸੇ ਕਰਕੇ ਹੁਣ ਜਿਹੜੇ ਅਮਰੀਕਾ ਦੇ ਕੋਸਟਲ ਏਰੀਏ ਨੇ, ਯਾਨੀ ਕਿ ਰਸ਼ੀਆ ਤੋਂ ਜੇਕਰ ਆਪਾਂ ਈਸਟ ਵੱਲ ਨੂੰ ਜਾਈਏ ਤਾਂ ਅਮਰੀਕਾ ਬੜਾ ਨੇੜੇ ਹੈ ਇੱਥੋਂ। ਤਾਂ ਇਸ ਥਾਂ ਦੇ ਉੱਤੇ ਦੇਖੋ ਖਤਰਾ ਕਿਸ ਕਿਸ ਨੂੰ ਆ। ਤਾਂ ਜੇਕਰ ਆਪਾਂ ਆ ਕੈਨੇਡਾ, ਆ ਅਮਰੀਕਾ, ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਜਿਹੜੇ ਤਟੀਆ ਇਲਾਕੇ ਨੇ ਇਹਨਾਂ ਨੂੰ ਕਾਫੀ ਜ਼ਿਆਦਾ ਖਤਰਾ ਹੈ। ਇਸ ਤੋਂ ਇਲਾਵਾ ਫਿਰ ਅਮਰੀਕਾ ਦਾ ਅਮਰੀਕਾ ਦਾ ਸਿਐਟਲ ਹੋ ਗਿਆ, ਵਾਸ਼ਿੰਗਟਨ ਏਰੀਆ ਦੇ ਨਜ਼ਦੀਕ ਹੋ ਗਿਆ, ਉਸ ਤੋਂ ਬਾਅਦ ਓਰੇਗਨ ਏਰੀਆ ਹੋ ਗਿਆ, ਫਿਰ ਹੋ ਗਿਆ San Francisco, California, Los Angeles, San Diego. ਇਹ ਕੁਝ ਕੋਸਟਲ ਏਰੀਆਜ਼ ਨੇ ਯੂਨਾਈਟਿਡ ਸਟੇਟਸ ਦੇ ਜਿੱਥੇ ਸਭ ਤੋਂ ਵੱਧ ਖਤਰਾ ਹੈ, ਕਿਉਂਕਿ ਇਸ ਥਾਂ ਦੇ ਉੱਤੋਂ ਜਿਹੜੀਆਂ ਲਹਿਰਾਂ ਉੱਠੀਆਂ ਨੇ ਉਹ ਇਸੇ ਤਰੀਕੇ ਨੂੰ ਵੈਸਟ ਔਰ ਈਸਟ ਦੋਹਾਂ ਪਾਸੇ ਨੂੰ ਗਈਆਂ ਨੇ ਤੇ ਇਸੇ ਕਰਕੇ ਇਹਨਾਂ ਇਲਾਕਿਆਂ ਨੂੰ ਵੀ ਖਾਲੀ ਕਰਾਇਆ ਗਿਆ ਵਾ। ਅਮਰੀਕਾ ਦੇ ਵਿੱਚ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜੇ ਲੋਕ ਕੋਸਟਲ ਏਰੀਆਜ਼ ਦੇ ਨਜ਼ਦੀਕ ਨੇ, ਯਾਨੀ ਕਿ ਇਸ ਏਰੀਆ ਦੇ ਨਜ਼ਦੀਕ ਰਹਿੰਦੇ ਨੇ, ਬ੍ਰਿਟਿਸ਼ ਕੋਲੰਬੀਆ ਦੇ, ਵਾਸ਼ਿੰਗਟਨ ਦੇ, ਓਰੇਗਨ ਦੇ, ਕੈਲੀਫੋਰਨੀਆ ਦੇ, ਲਾਸ ਐਂਜਲਸ ਦੇ ਔਰ ਸੈਨ ਡਿਆਗੋ ਦੇ, ਜਿਹੜੇ ਇਸ ਕੋਸਟਲ ਏਰੀਆ ਦੇ ਲੋਕ ਨਜ਼ਦੀਕ ਰਹਿੰਦੇ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਕਿਹਾ ਗਿਆ ਹੈ ਕਿ ਤੁਸੀਂ ਆਪਣੇ ਇਲਾਕੇ ਛੱਡ ਦਿਓ, ਕਿਉਂਕਿ ਇੱਥੇ ਸੁਨਾਮੀ ਦਾ ਖਤਰਾ ਬਣਿਆ ਹੋਇਆ ਹੈ। ਔਰ ਸਭ ਤੋਂ ਵੱਧ ਜਾਪਾਨ, ਜਾਪਾਨ ਦਾ ਹਰ ਵਾਰ ਨੁਕਸਾਨ ਹੁੰਦਾ ਹੈ, ਕਿਉਂਕਿ ਜਾਪਾਨ ਇੱਕ ਐਸੀ ਧਰਤੀ ਦੀ ਇਲਾਕੇ ਦੇ ਵਿੱਚ ਬਣਿਆ ਹੋਇਆ ਜਿੱਥੇ ਸਭ ਤੋਂ ਵੱਧ, ਜਿਵੇਂ ਆਪਾਂ ਚਿੱਲੀ ਦੇ ਵਿੱਚ ਕਹਿ ਦਿੰਦੇ ਹਾਂ ਭੁਚਾਲ ਬਹੁਤ ਜ਼ਿਆਦਾ ਆਉਂਦੇ ਨੇ ਜਾਂ ਫਿਰ ਜਵਾਲਾਮੁਖੀ ਫਟਦੇ ਨੇ, ਤਾਂ ਜਾਪਾਨ ਦੇ ਵਿੱਚ ਵੀ ਬਹੁਤ ਜ਼ਿਆਦਾ ਹਰ ਵਾਰ ਸੁਨਾਮੀਜ਼ ਔਰ ਜਿਹੜੇ ਕਿ ਅਰਥਕੁਏਕ ਨੇ ਕਾਫੀ ਜ਼ਿਆਦਾ ਆਉਂਦੇ ਨੇ। ਹੁਣ ਵੀ ਰਸ਼ੀਆ ਦੇ ਵਿੱਚ ਆਇਆ ਅੱਠ ਪੁਆਇੰਟ ਅੱਠ ਰੈਕਟਰ ਸਕੇਲ ਤੇ ਮੈਗਨੀਟਿਊਡ ਜੇਕਰ ਆਪਾਂ ਦੇਖੀਏ ਅੱਠ ਪੁਆਇੰਟ ਅੱਠ, ਇੰਨੀ ਜ਼ਬਰਦਸਤ ਤੀਬਰਤਾ ਹੁੰਦੀ ਹੈ ਕਿ ਹਰ ਇਮਾਰਤ ਨੂੰ ਅੱਠ ਪੁਆਇੰਟ ਅੱਠ ਦੀ ਤੀਬਰਤਾ ਦਾ ਭੁਚਾਲ ਝੱਲਣਾ ਬੜਾ ਔਖਾ ਹੋ ਜਾਂਦਾ ਹੈ। ਤਸਵੀਰਾਂ ਤੁਸੀਂ ਨਾਲ ਦੀ ਨਾਲ ਦੇਖ ਹੀ ਰਹੇ ਹੋ। ਇਸ ਤੋਂ ਇਲਾਵਾ ਸਾਡੇ ਕੋਲ ਕੁਝ ਹੋਰ ਅੰਕੜੇ ਵੀ ਨੇ ਕਿ ਇਤਿਹਾਸ ਦੇ ਵਿੱਚ ਹੁਣ ਤੱਕ ਦੇ ਜਿਹੜੇ ਸਭ ਤੋਂ ਖਤਰਨਾਕ ਭੁਚਾਲ ਆਏ ਨੇ, ਕਿੱਥੇ ਆਏ ਨੇ, ਕਦੋਂ ਆਏ ਨੇ ਤੇ ਉਹਨਾਂ ਦੀ ਰੈਕਟਰ ਸਕੇਲ ਦੇ ਉੱਤੇ ਤੀਬਰਤਾ ਕਿੰਨੀ ਸੀ। ਤਾਂ ਤੁਹਾਨੂੰ ਅਸੀਂ ਉਹ ਗ੍ਰਾਫਿਕਸ ਦੇ ਜ਼ਰੀਏ ਵੀ ਦਿਖਾ ਦਿੰਦੇ ਹਾਂ ਕਿ ਹੁਣ ਤੱਕ ਜਿਹੜੇ ਸਭ ਤੋਂ ਖਤਰਨਾਕ ਭੁਚਾਲ ਆਏ ਨੇ ਕਦੋਂ ਕਦੋਂ ਔਰ ਕਿੱਥੇ ਆਏ ਨੇ, ਤਾਂ ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਦੇਖੋ ਹੁਣ ਤੱਕ ਦੇ ਗਿਆਰਾਂ ਸਭ ਤੋਂ ਵੱਡੇ ਭੁਚਾਲ। ਤਾਂ ਸਭ ਤੋਂ ਤੇਜ਼ੀ ਨਾਲ ਨੌਂ ਪੁਆਇੰਟ ਪੰਜ ਦੀ ਤੀਬਰਤਾ ਦਾ ਭੁਚਾਲ ਉੱਨੀ ਸੌ ਸੱਠ ਵਿੱਚ ਆਇਆ ਸੀ, ਉਹ ਆਇਆ ਸੀ ਚਿੱਲੀ ਦੇ ਵਿੱਚ। ਫਿਰ ਨੌਂ ਪੁਆਇੰਟ ਦੋ ਦੀ ਤੀਬਰਤਾ ਦਾ ਭੁਚਾਲ ਆਇਆ ਸੀ ਅਮਰੀਕਾ ਦੇ ਵਿੱਚ। ਫਿਰ ਉਸ ਤੋਂ ਬਾਅਦ ਨੌਂ ਪੁਆਇੰਟ ਇੱਕ ਦੀ ਤੀਬਰਤਾ ਇੰਡੋਨੇਸ਼ੀਆ 'ਚ, ਫਿਰ ਨੌਂ ਪੁਆਇੰਟ ਇੱਕ ਦੀ ਤੀਬਰਤਾ ਦਾ ਦੋ ਹਜ਼ਾਰ ਗਿਆਰਾਂ ਚ ਭੁਚਾਲ ਆਇਆ ਸੀ ਜਾਪਾਨ ਦੇ ਵਿੱਚ। ਤੁਹਾਨੂੰ ਯਾਦ ਹੋਊਗਾ ਕੁਝ ਸਮਾਂ ਪਹਿਲਾਂ ਜਿਹੜਾ ਤੁਹਾਨੂੰ ਹੁਣ ਵੀ ਫੁਕੂਸ਼ਿਮਾ ਸ਼ਹਿਰ ਦੀ ਅਸੀਂ ਗੱਲ ਦੱਸੀ ਆ ਕਿ ਸਭ ਤੋਂ ਵੱਧ ਨੁਕਸਾਨ ਹੋਇਆ ਸੀ ਉਹ ਜਾਪਾਨ ਦੇ ਵਿੱਚ ਹੀ ਹੋਇਆ ਸੀ ਸਾਲ ਦੋ ਹਜ਼ਾਰ ਗਿਆਰਾਂ। ਉਸ ਤੋਂ ਇਲਾਵਾ ਪੰਜਵੇਂ ਨੰਬਰ ਤੇ ਨੌਂ ਦੀ ਤੀਬਰਤਾ ਦਾ ਰੂਸ ਚ ਆਇਆ ਸੀ ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਅੱਠ ਪੁਆਇੰਟ ਅੱਠ ਦੀ ਸ਼ਰੀਆ ਵਾਲਾ ਜਿਹੜਾ ਹੈ ਕਮਚਟਕਾ ਦੇ ਵਿੱਚ ਕਾਮਚਟਕਾ ਦੇ ਵਿੱਚ ਆਇਆ, ਰਸ਼ੀਆ ਦੇ ਵਿੱਚ ਭੁਚਾਲ ਆਇਆ। ਤੇ ਉਸ ਤੋਂ ਇਲਾਵਾ ਉਸ ਤੋਂ ਇਲਾਵਾ ਅੱਠ ਪੁਆਇੰਟ ਅੱਠ ਦਾ ਇੱਕ ਚਿੱਲੀ ਦੇ ਵਿੱਚ ਫੇਰ ਤੋਂ ਆਇਆ ਸੀ ਭੁਚਾਲ। ਫਿਰ ਅੱਠ ਪੁਆਇੰਟ ਅੱਠ ਦੀ ਤੀਬਰਤਾ ਦਾ ਹੀ ਉੱਨੀ ਸੌ ਛੇ ਦੇ ਵਿੱਚ ਐਕੁਆਡੋਰ ਦੇ ਵਿੱਚ ਆਇਆ ਸੀ। ਫਿਰ ਅੱਠ ਪੁਆਇੰਟ ਸੱਤ ਦੀ ਤੀਬਰਤਾ ਦਾ ਭੁਚਾਲ ਉੱਨੀ ਸੌ ਪੈਂਹਠ ਦੇ ਵਿੱਚ ਅਮਰੀਕਾ 'ਚ ਆਇਆ ਸੀ, ਅਲਾਸਕਾ 'ਚ ਭਿਅੰਕਰ ਤਬਾਹੀ ਮਚਾ ਦਿੱਤੀ ਸੀ। ਫਿਰ ਅੱਠ ਪੁਆਇੰਟ ਛੇ ਦੀ ਤੀਬਰਤਾ ਦਾ ਇੱਕ ਭੁਚਾਲ ਉੱਨੀ ਸੌ ਪੰਜਾਹ ਦੇ ਵਿੱਚ ਆਇਆ ਸੀ। ਹਲੇ ਭਾਰਤ ਨੂੰ ਆਜ਼ਾਦ ਹੋਏ ਤਿੰਨ ਦੇਸ਼ ਹੀ ਹੋਏ ਸੀ, ਪੂਰਾ ਅਰੁਣਾਚਲ ਪ੍ਰਦੇਸ਼ ਤਹਿਸ ਨਹਿਸ ਹੋਣ ਦੀ ਕਗਾਰ ਦੇ ਉੱਤੇ ਆ ਗਿਆ ਸੀ ਕਿਉਂਕਿ ਜ਼ਬਰਦਸਤ ਭੁਚਾਲ ਸੀ ਅੱਠ ਪੁਆਇੰਟ ਛੇ ਦੀ ਤੀਬਰਤਾ ਵਾਲਾ। ਤੇ ਉਸ ਤੋਂ ਬਾਅਦ ਅੱਠ ਪੁਆਇੰਟ ਛੇ ਦੀ ਤੀਬਰਤਾ ਵਾਲਾ ਹੀ ਇੱਕ ਭੁਚਾਲ ਫੇਰ ਆਇਆ ਸੀ ਇੰਡੋਨੇਸ਼ੀਆ ਦੇ ਵਿੱਚ, ਸਾਲ ਸੀ ਦੋ ਹਜ਼ਾਰ ਬਾਰਾਂ।
ਤਾਂ ਇਸ ਤਰੀਕੇ ਦੇ ਨਾਲ ਕੁਝ ਜ਼ਬਰਦਸਤ ਭੁਚਾਲ ਆਏ ਸੀ ਤੇ ਹੁਣ ਵੀ ਤੁਹਾਨੂੰ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ। ਇਹ ਤਸਵੀਰਾਂ ਤੁਹਾਨੂੰ ਅਸੀਂ ਰਸ਼ੀਆ ਦੀਆਂ ਦਿਖਾ ਰਹੇ ਹਾਂ, ਰੂਸ ਦੇ ਵਿੱਚ ਕਿਵੇਂ ਜ਼ਬਰਦਸਤ ਭੁਚਾਲ ਆਇਆ। ਦੇਖੋ ਕਿਵੇਂ ਜੋ ਇਮਾਰਤ ਹੈ ਉਹਦੀ ਛੱਤ ਦੇ ਉੱਤੋਂ ਇੱਟਾਂ ਔਰ ਲੱਕੜ ਦਾ ਸਮਾਨ ਕਾਫੀ ਜ਼ਿਆਦਾ ਥੱਲੇ ਡਿੱਗ ਰਿਹਾ ਹੈ ਔਰ ਇੱਕ ਉੱਥੇ ਕਿੰਡਰਗਾਰਡਨ ਹੈ, ਕਿੰਡਰਗਾਰਡਨ ਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚਿਆ ਹੈ, ਉਹਦੀਆਂ ਵੀ ਤਸਵੀਰਾਂ ਦਿਖਾਈਆਂ ਸੀ। ਹੁਣ ਆਹ ਇਮਾਰਤ ਦੀਆਂ ਵੀ ਤਸਵੀਰਾਂ ਦਿਖਾ ਰਹੇ ਹਾਂ, ਕਿਵੇਂ ਧਰਤੀ ਜਦ ਕੰਬੀ ਰੂਸ ਦੀ ਤਾਂ ਕਿਵੇਂ ਉਚਾਈ ਦੇ ਉੱਤੋਂ ਇਮਾਰਤਾਂ ਦੇ ਉੱਤੋਂ ਸਮਾਨ ਡਿੱਗਦਾ ਹੋਇਆ ਜ਼ਮੀਨ ਦੇ ਉੱਤੇ ਦਿਖਾਈ ਦੇ ਰਿਹਾ। ਹਾਲਾਂਕਿ ਕਈ ਤਸਵੀਰਾਂ ਇਸ ਵਕਤ ਸੋਸ਼ਲ ਮੀਡੀਆ ਤੇ ਬੜੀਆਂ ਵਾਇਰਲ ਨੇ ਕਿ ਪਾਣੀ ਆ ਰਿਹਾ, ਸ਼ਹਿਰਾਂ ਦੇ ਵਿੱਚ ਆ ਰਿਹਾ। ਤੁਹਾਨੂੰ ਅਸੀਂ ਉਹ ਨਹੀਂ ਦਿਖਾ ਰਹੇ ਕਿਉਂਕਿ ਹਲੇ ਉਸ ਲੈਵਲ ਦਾ ਪਾਣੀ ਨਹੀਂ ਹੈ। ਛੋਟੀਆਂ ਲਹਿਰਾਂ ਜ਼ਰੂਰ ਕੋਸਟਲ ਏਰੀਆ 'ਚ ਆ ਰਹੀਆਂ ਨੇ। ਜੇਕਰ ਆਪਾਂ ਗੱਲ ਕਰੀਏ ਜਾਪਾਨ ਦੀ ਤਾਂ ਜਾਪਾਨ ਦੇ ਵਿੱਚ ਵੀ ਚਾਰ ਚਾਰ ਮੀਟਰ ਉੱਚੀਆਂ ਲਹਿਰਾਂ ਉੱਠੀਆਂ ਨੇ। ਉੱਠੀਆਂ ਕਿਉਂ ਨੇ? ਕਿਉਂਕਿ ਰਸ਼ੀਆ ਦੇ ਵਿੱਚ ਭੁਚਾਲ ਆਇਆ ਤੇ ਹਜ਼ਾਰਾਂ ਕਿਲੋਮੀਟਰ ਦੀ ਹਾਲਾਂਕਿ ਦੂਰੀ ਹੈ ਜਾਪਾਨ ਦੀ, ਔਰ ਜਾਪਾਨ ਦੇ ਕੋਸਟਲ ਏਰੀਆਜ਼ ਦੇ ਵਿੱਚ ਚਾਰ ਮੀਟਰ ਯਾਨੀ ਕਿ ਬਾਰਾਂ ਤੋਂ ਲੈ ਕੇ ਪੰਦਰਾਂ ਫੁੱਟ ਦੀ ਉਚਾਈ ਤੱਕ, ਚਾਰ ਮੀਟਰ ਤੋਂ ਵੱਧ ਦੀਆਂ ਲਹਿਰਾਂ ਸੀਗੀਆਂ ਤੇ ਫੁੱਟਾਂ 'ਚ ਦੇਖੀਏ ਤਾਂ ਬਾਰਾਂ ਤੋਂ ਲੈ ਕੇ ਪੰਦਰਾਂ ਫੁੱਟ ਉੱਚੀਆਂ ਯਾਨੀ ਕਿ ਇੱਕ ਡੇਢ ਮੰਜ਼ਿਲ ਉੱਚੀ ਜਿੰਨੀਆਂ ਲਹਿਰਾਂ ਜਾਪਾਨ ਦੇ ਸਮੁੰਦਰੀ ਤੱਟ ਤੇ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ ਔਰ ਜ਼ਬਰਦਸਤ ਭੁਚਾਲ ਆਇਆ ਅੱਠ ਪੁਆਇੰਟ ਅੱਠ ਦੀ ਤੀਬਰਤਾ ਦਾ ਰਸ਼ੀਆ ਦੇ ਵਿੱਚ ਤੇ ਨੁਕਸਾਨ ਕਾਫੀ ਜ਼ਿਆਦਾ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ, ਖਾਸ ਕਰਕੇ ਸੁਨਾਮੀ ਤੋਂ ਬਾਅਦ। ਇਸੇ ਕਰਕੇ ਅਮਰੀਕਾ, ਕੈਨੇਡਾ, ਹੋਰ ਜਿਹੜੇ ਵਿੱਚ ਟਾਪੂ ਬਣੇ ਹੋਏ ਨੇ ਉਹਨਾਂ ਮੁਲਕਾਂ ਨੇ ਤੇ ਨਾਲ ਦੀ ਨਾਲ ਜਾਪਾਨ ਨੇ ਵੀ ਅਲਰਟ ਜਾਰੀ ਕਰ ਦਿੱਤਾ ਹੈ ਕਿ ਲੋਕ ਸਾਵਧਾਨ ਰਹਿਣ, ਨਹੀਂ ਤਾਂ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਹੈ।
Да.
ਤਾਂ ਰੂਸ ਦੇ ਵਿੱਚ ਜ਼ਬਰਦਸਤ ਭੁਚਾਲ ਆਇਆ ਹੈ, ਧਰਤੀ ਕੰਬੀ ਹੈ, ਅੱਠ ਪੁਆਇੰਟ ਅੱਠ ਦੀ ਤੀਬਰਤਾ ਦੱਸੀ ਜਾ ਰਹੀ ਹੈ ਭੁਚਾਲ ਦੀ ਤੇ ਰੂਸ ਦੀ ਧਰਤੀ ਤਾਂ ਕੰਬੀ ਹੈ ਤੇ ਨਾਲ ਦੀ ਨਾਲ ਹੋਰ ਵੀ ਕਈ ਮੁਲਕਾਂ ਦੀ ਟੈਨਸ਼ਨ ਵੱਧ ਗਈ ਹੈ। ਸਭ ਤੋਂ ਵੱਧ ਨਜ਼ਦੀਕ ਜੇਕਰ ਕੋਈ ਰੂਸ ਦੇ ਕੰਟਰੀ ਹੈ ਜਿਹਨੂੰ ਨੁਕਸਾਨ ਪਹੁੰਚਣ ਦਾ ਖਦਸ਼ਾ ਹੈ, ਉਹ ਹੈ ਜਾਪਾਨ। ਜਾਪਾਨ ਦਾ ਫੁਕੂਸ਼ਿਮਾ ਜਿਹੜਾ ਹੈ ਪਾਵਰ ਪਲਾਂਟ, ਉਸ ਨੂੰ ਵੀ ਖਾਲੀ ਕਰਾ ਲਿੱਤਾ ਗਿਆ। ਜਿੰਨੇ ਲੋਕ ਪਾਵਰ ਪਲਾਂਟ ਦੇ ਅੰਦਰ ਸੀ ਉਹਨਾਂ ਨੂੰ ਬਾਹਰ ਔਰ ਉੱਚੀਆਂ ਥਾਵਾਂ ਤੇ ਲਿਜਾਇਆ ਗਿਆ, ਕਿਉਂਕਿ ਸਾਲ ਦੋ ਹਜ਼ਾਰ ਗਿਆਰਾਂ ਦੀ ਸੁਨਾਮੀ ਦੇ ਵਿੱਚ ਵੀ ਸਭ ਤੋਂ ਵੱਧ ਨੁਕਸਾਨ ਜਾਪਾਨ ਦੇ ਫੁਕੂਸ਼ਿਮਾ ਸ਼ਹਿਰ ਨੂੰ ਹੀ ਹੋਇਆ ਸੀਗਾ। ਇਸੇ ਕਰਕੇ ਹੁਣ ਪਾਵਰ ਜਿਹੜਾ ਪਲਾਂਟ ਹੈ ਉਸ ਦੇ ਵਰਕਰਾਂ ਨੂੰ ਬਾਹਰ ਕੱਢ ਦਿੱਤਾ ਗਿਆ, ਉੱਚੀਆਂ ਥਾਵਾਂ ਤੇ ਭੇਜ ਦਿੱਤਾ ਗਿਆ। ਇਸ ਤੋਂ ਇਲਾਵਾ ਰਸ਼ੀਆ ਦੇ ਬਿਲਕੁਲ ਨਜ਼ਦੀਕ ਪੈਂਦਾ ਅਮਰੀਕਾ, ਅਮਰੀਕਾ ਦੇ ਜਿਹੜੇ ਕੋਸਟਲ ਏਰੀਆ ਨੇ, ਭਾਵੇਂ ਸੈਨ ਡਿਆਗੋ ਹੈ, ਸੈਨ ਫਰਾਂਸਿਸਕੋ ਹੈ, ਹੋਰ ਵੀ ਕਈ ਜਿਹੜੇ ਕੋਸਟਲ ਏਰੀਆਜ਼ ਨੇ, ਉਹਨਾਂ ਨੂੰ ਵੀ ਕਿਹਾ ਗਿਆ ਕਿ ਪਬਲਿਕ ਇਸ ਥਾਂ ਦੇ ਉੱਤੇ ਨਾ ਜਾਵੇ, ਸਮੁੰਦਰੀ ਤਟਾਂ ਤੋਂ ਕਾਫੀ ਜ਼ਿਆਦਾ ਦੂਰ ਹੋ ਜਾਵੇ, ਕਿਉਂਕਿ ਅਗਲੇ ਕੁਝ ਘੰਟਿਆਂ ਤੋਂ ਬਾਅਦ ਸੁਨਾਮੀ ਦੀਆਂ ਲਹਿਰਾਂ ਇਹਨਾਂ ਇਲਾਕਿਆਂ ਦੇ ਵਿੱਚ ਆ ਸਕਦੀਆਂ ਨੇ। ਅਗਲੇ ਦਸ ਤੋਂ ਲੈ ਕੇ ਛੱਤੀ ਘੰਟੇ ਕਾਫੀ ਜ਼ਿਆਦਾ ਕਰੂਸ਼ੀਅਲ ਨੇ, ਲੋਕ ਸਾਵਧਾਨ ਰਹਿਣ। ਹਾਲਾਂਕਿ ਅਮਰੀਕਾ ਦਾ ਪ੍ਰਸ਼ਾਸਨ, ਕੈਨੇਡਾ ਦਾ ਪ੍ਰਸ਼ਾਸਨ, ਚਿੱਲੀ ਦਾ ਪ੍ਰਸ਼ਾਸਨ, ਹੋਰ ਵੀ ਜਿਹੜੇ ਕੰਟਰੀਜ਼ ਨੇ ਜਿਹੜੇ ਕਿ ਕੋਸਟਲ ਏਰੀਆ ਦੇ ਨਜ਼ਦੀਕ ਨੇ, ਉਹਨਾਂ ਦਾ ਜੋ ਐਡਮਿਨਿਸਟ੍ਰੇਸ਼ਨ ਹੈ, ਮੌਸਮ ਵਿਭਾਗ ਹੈ, ਪੂਰੇ ਪਲ ਪਲ ਦੀ ਅਪਡੇਟ ਦੇ ਰਿਹਾ ਹੈ ਔਰ ਚੋਪਰਸ ਦੇ ਨਾਲ ਜੋ ਕੋਸਟਲ ਏਰੀਆਜ਼ ਨੇ ਉਹਨਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਨੂੰ ਨੁਕਸਾਨ ਤੋਂ ਬਚਾਇਆ ਜਾ ਸਕੇ।
Борисычу звони, быстро, по съебкам порта.
Это жестко трясет.
Мама здесь?
Да.
Борисычу звони, быстро, по съебкам порта.